ਗੜਸ਼ੰਕਰ ਹੁਸ਼ਿਆਰਪੁਰ ਰੋਡ ਤੇ ਪਿੰਡ ਗੋਲੀਆਂ ਲਾਗੇ ਇੱਕ ਸਕੂਟਰੀ ਤੇ ਵੈਨ ਦੀ ਟੱਕਰ ਹੋਣ ਨਾਲ ਸਕੂਟਰੀ ਸਵਾਰ ਪੈਂਹਠ ਸਾਲਾ ਔਰਤ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਸਕੂਟਰੀ ਸਵਾਰ ਪਿੰਡ ਫਤਿਹਪੁਰ ਕਲਾਂ ਤੋਂ ਗੜਸ਼ੰਕਰ ਵੱਲ ਨੂੰ ਆ ਰਹੀ ਸੀ। ਮ੍ਰਿਤਕ ਦੀ ਪਹਿਚਾਣ ਜਗਦੀਸ਼ ਕੌਰ ਪਤਨੀ ਦੇਵ ਸਿੰਘ ਪਿੰਡ ਭੁੱਲਰਵੇੜ ਤਹਿਸੀਲ ਢਿਲਵਾਂ ਵਜੋਂ ਹੋਈ ਹੈ, ਜੋ ਕਿ ਪਿੰਡ ਫਤਿਹਪੁਰ ਖੁਰਦ ਤੋਂ ਆਪਣੀ ਦੋਹਤੀ ਨਾਲ ਗੜਸ਼ੰਕਰ ਵੱਲ ਨੂੰ ਆ ਰਹੀ ਸੀ ਕਿ ਇਹ ਹਾਦਸਾ ਵਾਪਰ ਗਿਆ।
ਦੇਖੋ ਵੀਰ ਜੀ, ਜ- ਇਹ ਜਿਹੜੀ ਘਟਨਾ ਹੋਈ ਆ ਬਹੁਤ ਮੰਦਭਾਗੀ ਹੋਈ ਆ ਹਨਾ। ਤੇ ਇਹ ਵੀਰ ਦੀ ਸਾਡੇ ਦੀ ਨਰਸਰੀ ਆ, ਆਪਣੀ ਵੀ ਆ ਵਰਕਸ਼ਾਪ ਆ। ਅਸੀਂ ਸਾਲੇ ਚਲੋ ਆਏ ਨਹੀਂ ਸੀਗੇ, ਸਾਨੂੰ ਇਹਦਾ ਹੀ ਫੋਨ ਆਇਆ ਵੀ ਆਪਣੀ ਦੁਕਾਨ ਮੂਹਰੇ ਵੀ ਐਕਸੀਡੈਂਟ ਹੋ ਗਿਆ ਆ ਤੇ ਪਹੁੰਚੋ। ਚਲੋ ਅ, ਮੁੰਡੇ ਆਪਣੇ ਪਹੁੰਚੇ ਆ, ਅਸੀਂ ਤਾਂ ਹੁਣ ਆਏ ਆ ਜੀ। ਇੱਕ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਵੀਰ ਜੀ, ਅਸੀਂ ਨਾ ਰੋਡ ਤੇ ਰਹਿੰਦੇ ਦਸ ਬਾਰਾਂ ਘੰਟੇ ਆਪਣੀ ਜੌਬ ਤੇ ਦੁਕਾਨ ਤੇ ਰਹਿੰਦੇ ਆ। ਇੱਥੇ ਅਸੀਂ ਦੇਖੀਦਾ ਇੱਥੇ ਨਾ ਕੋਈ ਹਿਸਾਬ ਕਿਤਾਬ ਨਹੀਂ ਲੰਘਣ ਵਾਲਿਆਂ ਦਾ। ਜੇ ਅਸੀਂ ਕਹੀਏ ਨਾ ਸਭ ਤੋਂ ਵੱਧ ਜੇ- ਜਿਹੜੀ ਉਹ ਗਲਤ ਓਵਰਟੇਕਿੰਗ ਕਰਦੇ ਆ ਬੱਸਾਂ ਵਾਲੇ ਕਰਦੇ ਆ, ਰੋਡਵੇਜ਼ ਦੀਆਂ ਬੱਸਾਂ, ਪ੍ਰਾਈਵੇਟ ਬੱਸਾਂ, ਇਹਨਾਂ ਦੀ ਆਪਸ ਵਿੱਚ ਐਦਾਂ ਭੀੜ ਲੱਗੀ ਹੁੰਦੀ ਨਾ ਭਾਜੀ। ਬਾਈ ਵੇਲੇ ਦੇਖੋ ਕਿੰਨਾ ਚੌੜਾ ਰੋਡ ਆ ਨਾ, ਟਾਇਰ ਬਾਜ ਵੇਲੇ ਬੱਸਾਂ ਦੇ ਨਾ ਇੱਥੋਂ ਲੰਘਦੇ ਆ ਵੀਰ ਜੀ। ਜਾਣੀ ਕਿ ਛੋਟੇ ਮੋਟਰਸਾਈਕਲ ਵਾਲੇ ਕਹਿ ਲਓ ਜਾਂ ਛੋਟੀਆਂ ਗੱਡੀਆਂ ਵਾਲੇ ਕਹਿ ਲਓ, ਮਸੀਂ ਉਹਨਾਂ ਦਾ ਬਚਾਅ ਹੁੰਦਾ ਆ। ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਆ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੁਧਾਰ ਲਿਆਓ, ਇਹਨਾਂ 'ਚ ਇਹਨਾਂ ਦੀ ਕੋਈ ਚੈਕਿੰਗ ਕਰੋ ਜਾਂ ਇਹਨਾਂ ਦੇ ਚਲਾਨ ਚਲੂਨ ਕੱਟੋ ਹਨਾ, ਇਹਨਾਂ ਨੂੰ ਮਾੜਾ ਜਿਹਾ ਸਮਝ ਲੱਗੇ ਬੱਸਾਂ ਵਾਲਿਆਂ ਨੂੰ। ਕਿਉਂਕਿ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਇਹੀ ਦੱਸਦਾ ਵੀ ਬੱਸਾਂ ਵਾਲੇ ਜਾਂ ਇਹ ਜਿਹੜੀਆਂ ਬੜੀਆਂ ਗੱਡੀਆਂ ਵਾਲੇ ਆ ਨਾ ਲੰਘਦੇ ਓਵਰਟੇਕ ਕਰਦੇ, ਇਹ ਆਮ ਜਿਹੜੇ ਮੋਟਰਸਾਈਕਲ ਜਾਂ ਤੁਰ ਕੇ ਜਾਂਦਾ ਉਹਨਾਂ ਦੀ ਜਾਨ ਨੂੰ ਜਾਨ ਨਹੀਂ ਸਮਝਦੇ ਹੈਗੇ ਭਾਜੀ। ਇਹਦੇ ਇਹਦੇ ਬਾਰੇ ਵੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਮਾੜਾ ਜਿਹਾ ਸਤਰਕ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਧਰ ਇਸ ਹਾਦਸੇ ਤੋਂ ਬਾਅਦ ਗੜਸ਼ੰਕਰ ਤੋਂ ਜਸਵੀਰ ਸਿੰਘ ਏਐਸਆਈ ਨੇ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਇਕੋ ਵੈਨ ਦੇ ਡਰਾਈਵਰ ਗੁਰਦੀਪ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਜੰਮੂ ਕਸ਼ਮੀਰ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅੱਠ ਬਾਰਾਂ ਵੀਹ ਸੌ ਪੱਚੀ ਨੂੰ ਇੱਕ ਇੱਕ ਕਲੀਅਰ ਸਕੂਟਰੀ ਗੋਲੀਆਂ ਤੋਂ ਗੜਸ਼ੰਕਰ ਵੱਲ ਨੂੰ ਜਾ ਰਹੀ ਸੀ, ਉਹਦੇ ਪਿੱਛੇ ਇੱਕ ਵੈਨ ਜੇ ਐਂਡ ਕੇ ਦੀ ਜਿਹੜੀ ਕਿ ਪਿੱਛੋਂ ਵੱਜੀ ਤੇ ਮੌਕੇ ਤੇ ਜਗਦੀਸ਼ ਕੌਰ ਵਾਈਫ ਆਫ ਦੇਵ ਸਿੰਘ ਉਮਰ ਪੈਂਹਠ ਸਾਲ ਪਿੰਡ ਭੁੱਲਰ ਬੇਟ ਜ਼ਿਲ੍ਹਾ ਕਪੂਰਥਲੇ ਦੀ ਮੌਕੇ ਤੇ ਮੌਤ ਹੋ ਗਈ ਆ। ਉਹਦੇ ਨਾਲ ਉਹਦੀ ਦੋਹਤੀ ਸੀ, ਉਹ ਬਿਲਕੁਲ ਠੀਕ ਹੈ। ਤੇ ਜਿਹੜਾ ਡਰਾਈਵਰ ਆ ਵੈਨ ਦਾ ਉਹਨੂੰ ਅਰੈਸਟ ਕਰ ਲਿਆ ਆ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਸਰ ਕਿੱਥੋਂ ਜਾ ਰਹੀ ਸੀਗੀ ਗੱਡੀ ਇਹ ਤੇ ਸਕੂਟਰੀ?
ਇਹ ਜੇ ਐਂਡ ਕੇ ਤੋਂ ਇਹਨੂੰ ਜਾਣਾ ਸੀਗਾ ਚੰਡੀਗੜ੍ਹ ਨੂੰ।
ਤੇ ਹਾਦਸਾ ਕਿੱਥੇ ਗੋਲੀਆਂ ਦੇ ਲਾਗੇ ਹੋਇਆ ਜੀ ਇਹ?
ਇਹ ਗੋਲੀਆਂ ਪੈਟਰੋਲ ਪੰਪ ਤੋਂ ਥੋੜ੍ਹਾ ਅੱਗੇ ਕਾਲੇ ਵਾਲੇ ਦਾ ਪਿੰਡ ਪੈਂਦਾ।
ਠੀਕ। ਇਹ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਹੈ ਅੱਗੇ?
ਹਾਂਜੀ ਹਾਂਜੀ, ਮੁਕੱਦਮਾ ਦਰਜ ਕੀਤਾ ਜਾਣਾ ਇਹਦਾ।
ਠੀਕ।